ਲੱਗਿਆ ਕਿ P C A 'ਚ ਪਿਛਲੇ ਦਿਨਾਂ 'ਚ ਮੈਨੂੰ ਵਾਈਸ ਪ੍ਰੈਜ਼ੀਡੈਂਟ ਲਾਇਆ ਤੇ ਉਸ ਤੋਂ ਬਾਅਦ ਇਹ ਪਹਿਲੀ ਮੇਰੀ ਫੇਰੀ ਹੈ ਅੰਮ੍ਰਿਤਸਰ ਦੀ। ਖਾਸ ਤੌਰ ਤੇ ਨਵਜੋਤ ਹੋਰਾਂ ਨਾਲ ਮੇਰੀ ਗੱਲ ਹੋਈ ਸੀ ਤੇ ਟੀ ਟਵੰਟੀ ਦਾ ਜਿਹੜਾ ਮੈਚ ਹੈ, ਉਹ ਮੇਰੀ ਦੇਖਣ ਦੀ ਵੀ ਉਤਸੁਕਤਾ ਸੀ ਤੇ ਨਾਲ ਜਿਹੜੇ ਸਾਥੀ ਸਾਡੀ ਇੱਥੇ ਦੀ ਕ੍ਰਿਕਟ ਐਸੋਸੀਏਸ਼ਨ ਆ, ਉਹਨਾਂ ਦੇ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਵੀ, ਕੋਆਰਡੀਨੇਸ਼ਨ ਵੀ ਆਪਸ ਵਿੱਚ, ਕਿਉਂਕਿ ਜਿਹੜਾ ਅ, ਬੜਾ ਡੈਮੋਕ੍ਰੈਟਿਕ ਸਟਰਕਚਰ ਆ ਕਿ ਡਿਸਟ੍ਰਿਕਟ ਯੂਨਿਟਸ ਹੁੰਦੇ ਆ, ਫਿਰ ਸਟੇਟ ਯੂਨਿਟ ਹੁੰਦਾ ਹੈ P C A ਦਾ। ਸੋ ਉਹਨਾਂ ਦੇ ਆਪਸੀ ਕੋਆਰਡੀਨੇਸ਼ਨ ਦੇ ਲਈ ਔਰ ਬੱਚਿਆਂ ਨੂੰ ਸ਼ਾਬਾਸ਼ ਦੇਣ ਦੇ ਲਈ, ਉਹਨਾਂ ਪੇਰੈਂਟਸ ਨੂੰ ਇਨਕਰੇਜ ਕਰਨ ਲਈ ਜਿਹੜੇ ਆਪਣੇ ਜੀਵਨ ਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਅ, ਖੇਡਾਂ ਚ ਲਾਉਂਦੇ ਆ। ਇਹਦੇ ਨਾਲ ਜੋ ਵੀ ਉਹ ਬੱਚੇ ਤਿਆਰ ਕਰਦੇ, ਉਹ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਜਿਹੜਾ ਅਸਲੀ ਵੈਲਥ ਆ, ਉਹ ਤਿਆਰ ਹੋ ਰਿਹਾ। ਸਭ ਤੋਂ ਜ਼ਰੂਰੀ ਹੈ ਇਸ ਵੇਲੇ ਕਿ ਬੱਚਿਆਂ ਦੀ ਜਿਹੜੀ ਈਵਨਿੰਗ ਆ, ਬੱਚਿਆਂ ਦੀ ਐਨਰਜੀ ਆ, ਉਹ ਚੈਨਲਾਈਜ਼ ਕੀਤੀ ਜਾਵੇ। ਜਦੋਂ ਬੱਚੇ ਸਪੋਰਟਸ ਵਿੱਚ ਪੈ ਜਾਂਦੇ ਆ ਤਾਂ ਬੱਚਿਆਂ ਦੀ ਐਨਰਜੀ ਚੈਨਲਾਈਜ਼ ਹੋ ਜਾਂਦੀ ਆ ਔਰ ਜਿਹੜਾ ਉਹਨਾਂ ਦਾ ਟਾਈਮ ਆ, ਉਹ ਚੰਗੇ ਪਾਸੇ ਲੱਗਣਾ ਸ਼ੁਰੂ ਹੋ ਜਾਂਦਾ। ਸੋ ਮੈਂ ਇਹਨਾਂ ਦੇ ਲਈ ਸਾਰੀ ਜਿਹੜੀ ਲੋਕਲ ਕਮੇਟੀ ਆ, ਉਹਨਾਂ ਨੂੰ ਵੀ ਔਰ ਉਹਨਾਂ ਪੇਰੈਂਟਸ ਨੂੰ ਵੀ ਵਧਾਈ ਦੇਣਾ ਔਰ ਬੱਚਿਆਂ ਨੂੰ ਬਹੁਤ ਬਹੁਤ ਸ਼ਾਬਾਸ਼। ਜ਼ਿਆਦਾ ਡਿਟੇਲਿੰਗ ਤਾਂ ਜਿਹੜੀ ਉਹ ਮੈਨੇਜਮੈਂਟ ਦੇਗੀ, ਪਰ ਮੇਰਾ ਇਹ ਕਹਿਣਾ ਆ ਵੀ ਅ, ਦੇਖੋ, ਲੜਕੇ ਲੜਕੀਆਂ ਸਭ ਬੱਚੇ ਆ ਸਾਡੇ ਲਈ ਸਾਡੇ ਲਈ ਮੈਂ ਤਾਂ ਉਹਨਾਂ ਨੂੰ ਬੱਚਿਆਂ ਦੇ ਰੂਪ 'ਚ ਹੀ ਦੇਖਦਾ ਕਿ ਲੜਕੀਆਂ ਦਾ ਹੋ ਰਿਹਾ, ਇਹ ਕੋਈ ਉਤਸੁਕਤਾ ਨਹੀਂ ਹੈ, ਲੜਕਿਆਂ ਦਾ ਹੋ ਰਿਹਾ। ਇਹ ਮੈਂ ਦੇਖਦਾ ਕਿ ਔਰਤ ਜਿਹੜੀ ਫੀਮੇਲ ਆ, ਇਹ ਦੁਨੀਆ ਦੀ ਪੰਜਾਹ ਪਰਸੈਂਟ ਪਾਪੂਲੇਸ਼ਨ ਆ। ਮੈਂ ਕਦੇ ਵੀ ਇਹਨੂੰ ਔਰਤ ਨੂੰ ਜਾਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ, ਜਿਹੜੇ ਮੇਰੇ ਤੋਂ ਛੋਟੇ ਬੱਚੇ ਆ, ਮੇਰੇ ਤੋਂ ਛੋਟੇ ਆ, ਉਹਨਾਂ ਨੂੰ ਵੰਡ ਕੇ ਨਹੀਂ ਵੇਖਦਾ। ਮੈਂ ਸੋਚਦਾ ਦੇਖਦਾ ਕਿ ਇਹ ਸਾਡੇ ਦੇਸ਼ ਦਾ ਐਸੈਟ ਆ। ਮਰਦ ਤੇ ਔਰਤ 'ਚ, ਬੱਚੇ ਤੇ ਧੀ ਤੇ ਪੁੱਤਰ 'ਚ ਕੋਈ ਫਰਕ ਨਹੀਂ ਹੈ। ਦੋਵੇਂ ਖੇਡਣ, ਦੋਵੇਂ ਅੱਗੇ ਵਧਣ, ਕਿਉਂਕਿ ਦੁਨੀਆ ਜਿਹੜੀ ਆ ਉਹ ਤਾਂ ਹੀ ਤਰੱਕੀ ਹੋਏਗੀ, ਤਾਂ ਹੀ ਅਸੀਂ ਕਾਬਜ ਹੋਵਾਂਗੇ। ਜੇ ਅਸੀਂ ਜੇ ਅਸੀਂ ਪੰਜਾਹ ਪਰਸੈਂਟ ਜਿਹੜੀ ਪਾਪੂਲੇਸ਼ਨ ਆ ਉਹਨੂੰ ਇਨਕਰੇਜ ਨਹੀਂ ਕੀਤਾ, ਤਾਂ ਅਸੀਂ ਅੱਧਾ ਜੰਗ, ਅੱਧੀ ਤਾਕਤ ਤਾਂ ਲੂਜ਼ ਕਰ ਜਾਂਗੇ। ਸੋ ਆਮ ਵੈਰੀ ਹੈਪੀ ਕਿ ਟੂਰਨਾਮੈਂਟ।
ਪਹਿਲੇ ਤਾਂ ਸਾਰੇ ਮੀਡੀਆ ਭਰਾਵਾਂ ਨੂੰ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਤੇ ਤੁਹਾਡਾ ਜਿਹੜਾ ਮੇਰਾ ਸਫ਼ਰ ਹੈ, ਤੁਹਾਡੇ ਨਾਲ ਹੀ ਸ਼ੁਰੂ ਹੋਇਆ ਸੀ। ਅੱਜ ਫਸਟ ਮੈਚ ਤੁਹਾਨੂੰ ਮੈਂ ਜਿਸ ਦਿਨ ਆਪਾਂ ਮੈਂ ਜੁਆਇਨ ਕੀਤਾ ਸੀ, ਮੈਂ ਕਿਹਾ ਸੀ ਕਿ ਅੰਮ੍ਰਿਤਸਰ ਆਉਣ ਵਾਲੇ ਟਾਈਮ ਦੇ ਵਿੱਚ ਇੱਥੇ ਚੰਗੇ ਲੈਵਲ ਤੇ ਮੈਚ ਕਰਾਵਾਂਗੇ। ਇੱਥੇ ਦੇਖੋ, ਫਸਟ ਟਾਈਮ ਇਨ ਅੰਮ੍ਰਿਤਸਰ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਟੀ ਟਵੰਟੀ ਵੂਮਨ ਲੀਗ ਹੋ ਰਹੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ P C A ਦੇ ਸਾਡੇ ਇੱਥੇ ਆਏ ਨੇ, ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਵਾਰਮ welcome ਕਰਦੇ ਹਾਂ। ਤੇ ਤੁਸੀਂ ਦੇਖੋ ਕਿ ਪਹਿਲੀ ਵਾਰੀ ਸਾਡੇ ਇੱਥੇ ਧੀਆਂ ਨੂੰ ਅਸੀਂ ਪ੍ਰਮੋਟ ਕੀਤਾ, ਬਹੁਤ ਅੱਛਾ ਅ, ਉਹਨਾਂ ਦਾ ਅ, ਉਤਸ਼ਾਹ ਵਧਿਆ। ਅੱਜ ਪੇਰੈਂਟਸ ਨੇ ਵੀ ਸਾਡੇ ਨਾਲ ਆ ਕੇ ਗੱਲ ਕੀਤੀ ਕਿ ਧੀਆਂ ਨੂੰ ਮੌਕਾ ਮਿਲਿਆ। ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ, ਧੀਆਂ ਨੂੰ ਵੀ ਮੌਕਾ ਮਿਲਿਆ। ਇਸ ਕਰਕੇ ਅ, ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਣਾ, ਇਹੀ ਜਿਹੜੀਆਂ ਸਾਡੀਆਂ ਧੀਆਂ ਹੋਣਗੀਆਂ, ਅ, ਪੰਜਾਬ ਵੱਲੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੀਆਂ। ਆਉਣ ਵਾਲੇ ਟਾਈਮ ਦੇ ਵਿੱਚ ਅੱਛਾ ਪਲੇਟਫਾਰਮ ਉਹਨਾਂ ਨੂੰ ਬੜਾ ਵਧੀਆ ਮਿਲਿਆ। P C A ਦਾ ਪੂਰਾ ਸਹਿਯੋਗ ਹੈ, ਹਰ ਪਾਸਿਓਂ P C A ਸਾਨੂੰ ਕੋਆਪਰੇਟ ਕਰ ਰਿਹਾ, ਕਿਸੇ ਚੀਜ਼ ਦੀ ਕੋਈ ਕਮੀ ਪੇਸ਼ੀ ਨਹੀਂ ਹੈ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਹ 'ਚ ਇੰਪਰੂਵਮੈਂਟ ਕਰਕੇ ਦਿਖਾਵਾਂਗੇ। ਇਹਦੇ ਵਿੱਚ ਅ, ਮਤਲਬ ਪੂਰੇ ਪੰਜਾਬ ਦੇ ਵਿੱਚੋਂ ਨਾ ਜਿੰਨੇ ਜ਼ਿਲ੍ਹੇ ਨੇ, ਉਹਨਾਂ ਚੋਂ ਪੰਜ ਪੰਜ ਬੱਚਿਆਂ ਨੂੰ ਹਰ ਇੱਕ ਜ਼ਿਲ੍ਹੇ ਚੋਂ ਲੈ ਕੇ ਚਾਰ ਟੀਮਾਂ ਬਣਾਈਆਂ ਸੀ ਫਾਈਨਲ। ਉਹ 'ਚ ਦੋ ਟੀਮਾਂ ਅੱਜ ਜਿਹੜੀਆਂ ਫਾਈਨਲ ਹੋਈਆਂ। ਇਹਨਾਂ 'ਚ ਜਿਹੜੀ ਅੱਜ ਫਾਈਨਲ ਜਿੱਤੇਗੀ, ਉਹਨੂੰ ਅਸੀਂ ਅ, ਸਾਡੇ ਵਾਈਸ ਪ੍ਰੈਜ਼ੀਡੈਂਟ ਆਏ, ਉਹਨਾਂ ਵੱਲੋਂ ਸਨਮਾਨਿਤ ਕਰਾਵਾਂਗੇ।
ਤੇ ਜਦੋਂ ਦਾ ਚਾਰਜ ਲਿਆ ਇੱਥੇ ਕ੍ਰਿਕਟ ਦੇ ਵਿੱਚ ਸਾਡੇ ਨਵਜੋਤ ਗਰੋਵਰ ਜੀ ਨੇ, ਜਿਹੜੇ ਸੈਕਟਰੀ ਨੇ ਇੱਥੇ P C A ਦੇ ਅੰਮ੍ਰਿਤਸਰ ਦੇ, ਔਰ P C A ਵੱਲੋਂ ਜਿਹੜਾ ਇਹ ਵੂਮੈਨ ਜਿਹੜਾ ਵਿੰਗ ਦਾ ਜਿਹੜਾ ਹੈ, ਸਾਰੇ ਪੰਜਾਬ ਚੋਂ ਟੀਮਾਂ ਲੈ ਕੇ ਪੰਜਾਬ ਲੈਵਲ ਤੇ ਜਿਹੜਾ ਮੈਚ ਕਰਵਾਇਆ ਗਿਆ, ਪਹਿਲਾਂ ਤਾਂ ਸਭ ਤੋਂ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਔਰ ਸਾਡੇ ਵਿੱਚ ਸਾਡੇ ਪੰਜਾਬ ਦੇ ਜਨਰਲ ਸੈਕਟਰੀ ਜਿਹੜੇ ਐਡਵਾਈਜ਼ਰ ਨੇ, ਟੂਰਿਜ਼ਮ ਦੇ ਚੇਅਰਮੈਨ ਨੇ, ਔਰ ਉਹ ਆਏ ਨੇ, ਬਾਲੀ ਸਾਹਿਬ ਆਏ ਨੇ, ਔਰ ਉਹ ਵੀ ਸਪੈਸ਼ਲ ਤੌਰ ਤੇ ਆਏ ਨੇ, ਕਿਉਂਕਿ ਉਹਨਾਂ ਦਾ ਵੀ ਬਹੁਤ ਜ਼ਿਆਦਾ ਜਿਹੜਾ ਇੰਟਰਸਟ ਜਿਹੜਾ ਸਪੋਰਟਸ ਵੱਲ ਯੰਗ ਜਨਰੇਸ਼ਨ ਦੇ ਨਾਲ ਰਹਿੰਦਾ ਹੈ, ਕਿਉਂਕਿ ਜੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਨਾ ਹੈ ਤੇ ਸਾਨੂੰ ਡੈਫੀਨੇਟਲੀ ਜਿਹੜਾ ਹੈਗਾ ਸਪੋਰਟਸ ਵੱਲ ਧਿਆਨ ਦੇਣਾ ਪਏਗਾ।
ਸੋ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਜਿੱਥੇ ਨਸ਼ਿਆਂ ਦੇ ਵਿਰੁੱਧ ਜਿਹੜੇ ਅਭਿਆਨ ਕਰ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਉੱਥੇ ਇਹ ਵੀ ਕਰ ਰਹੀ ਹੈ ਕਿ ਹਰ ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਸਟੇਡੀਅਮ ਬਣਾਉਣੇ ਨੇ, ਜਿਹੜੇ ਸਪੋਰਟਸ ਵਾਲੇ ਨੇ, ਬੱਚੇ ਨੇ, ਉਹਨਾਂ ਨੂੰ ਬੜਾਵਾ ਦੇਣ ਲਈ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਵੀ ਕਰਨੀ ਹੈ ਔਰ ਉਹਨਾਂ ਨੂੰ ਜਿਹੜਾ ਪ੍ਰਮੋਟ ਵੀ ਕਰਨਾ। ਸੋ ਉਸੇ ਦੌਰ ਦੇ ਵਿੱਚ ਅੱਜ ਸਾਡੇ ਵਿੱਚ ਸਾਡੇ ਬਾਲੀ ਸਾਹਿਬ ਵੀ ਆਏ ਨੇ ਉਚੇਚਾ ਤੌਰ ਤੇ ਅੰਮ੍ਰਿਤਸਰ ਦੇ ਵਿੱਚ, ਔਰ ਸਾਡੇ ਨਵਜੋਤ ਗਰੋਵਰ ਜੀ ਨੇ ਵੀ ਜਿਹੜਾ ਇਹ ਸਾਰਾ ਜਿਹੜਾ ਇਹਦਾ ਪ੍ਰਬੰਧ ਕੀਤਾ ਹੈ। ਸੋ ਮੈਂ ਇੱਥੇ ਅੱਜ ਬਹੁਤ ਬਹੁਤ ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਜੀ। ਧੰਨਵਾਦ।